ਤੁਸੀਂ ਇੱਕ ਮਕਬੂਲ ਸਾਹਿਤਕਾਰ ਹੋ, ਮਕਬੂਲ ਗੀਤਕਾਰ ਹੋ ਤੇ ਤੁਹਾਡੇ ਗੀਤਾਂ ਨੇ ਕਾਫੀ ਚਰਚਾ ਛੇੜੀ। ਇੱਕ ਚੰਗੇ ਗੀਤਕਾਰ ਵਜੋਂ ਤੁਹਾਡੇ ਹਿੱਸੇ ਜਿਹੜੀ ਮਕਬੂਲੀਅਤ ਆਈ ਹੈ, ਉਹ ਦਰਸ਼ਕਾਂ ਤੋਂ ਲੁਪੀ ਲੁਕੀ ਛਿਪੀ ਨਹੀਂ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰੂੰਗਾ, ਤੁਸੀਂ ਜਿੱਥੇ ਇੱਕ ਚੰਗੇ ਸਾਹਿਤਕਾਰ ਹੋ, ਉੱਥੇ ਇੱਕ ਚੰਗੇ ਅਧਿਆਪਕ ਵੀ ਹੋ ਤੇ ਤੁਸੀਂ ਪੱਖੋ ਕਲਾਂ ਦੇ ਸਕੂਲ ਵਿਖੇ ਦਸ ਸਾਲ ਤੋਂ ਸੇਵਾਵਾਂ ਨਿਭਾ ਰਹੇ ਹੋ ਇੰਗਲਿਸ਼ ਦੇ ਲੈਕਚਰਾਰ ਵਜੋਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੁਐਸਚਨ ਇਹ ਕਰੂੰਗਾ ਸਰ, ਤੁਹਾਡੇ ਪੜ੍ਹਾਏ ਹੋਏ ਵਿਦਿਆਰਥੀ ਵੱਖੋ ਵੱਖ ਅਹੁਦਿਆਂ ਤੇ ਤੇ ਵੱਖੋ ਵੱਖ ਸਰਕਾਰੀ ਨੌਕਰੀਆਂ ਤੇ ਤੇ ਵੱਖੋ ਵੱਖ ਉੱਚੇ ਅਹੁਦਿਆਂ ਤੇ ਬਿਰਾਜਮਾਨ ਨੇ, ਤੇ ਉਹਦੇ ਪਿੱਛੇ ਤੁਸੀਂ ਸਾਹਿਤ ਨੂੰ ਤੇ ਆਪਣੀ ਐਜੂਕੇਸ਼ਨ ਨੂੰ ਕਿਵੇਂ ਬਰਕਰਾਰ ਰੱਖਿਆ?
ਦੇਖੋ ਪਰਮਜੀਤ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਮਤਲਬ ਇਹ ਸ਼ੇਅਰ ਕਰਨਾ ਚਾਹਣਾ ਵੀ ਜੇਕਰ ਮੇਰੀ ਜ਼ਿੰਦਗੀ ਦੇ ਵਿੱਚ ਮਤਲਬ ਐਜੂਕੇਸ਼ਨ ਦਾ ਪੱਖ ਨਾ ਹੁੰਦਾ, ਯਾਨੀ ਕਿ ਜੇਕਰ ਮੈਂ ਅਧਿਆਪਕ ਦਾ ਜਿਹੜਾ ਪ੍ਰੋਫੈਸ਼ਨ ਹੈ ਨਾ ਅਡਾਪਟ ਕੀਤਾ ਹੁੰਦਾ, ਤਾਂ ਹੋ ਸਕਦਾ ਹੈ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਹੋਂਦ ਨਾ ਹੁੰਦੀ, ਕਿਉਂਕਿ ਮੈਂ ਐਜ ਏ ਟੀਚਿੰਗ ਲਾਈਨ ਨੂੰ ਐਜ ਏ ਹੌਬੀ ਅਡਾਪਟ ਕੀਤਾ ਸੀ ਤੇ ਇਸ ਤੋਂ ਬਾਅਦ ਇਹਨੂੰ ਐਜ ਏ ਪ੍ਰੋਫੈਸ਼ਨ ਮਤਲਬ ਚੂਜ਼ ਕਰ ਲਿਆ।
ਹੂੰ ਜੀ, ਹੂੰ ਹੂੰ
ਜਿਵੇਂ ਕਹਿੰਦੇ ਹੁੰਦੇ ਆ, ਮਤਲਬ ਵੱਡੇ ਵੱਡੇ ਵਿਦਵਾਨ ਕਹਿ ਗਏ ਵੀ ਜਦੋਂ ਕਿਸੇ ਵਿਅਕਤੀ ਦੀ ਜਿਹੜੀ ਹੌਬੀ ਤੇ ਪ੍ਰੋਫੈਸ਼ਨ ਮਿਲ ਜਾਣ ਤਾਂ ਫਿਰ ਉਹ ਕਿਸੇ ਵੀ ਕਿੱਤੇ ਨੂੰ ਚਾਰ ਚੰਦ ਲੱਗ ਜਾਂਦੇ ਨੇ, ਠੀਕ ਹੈ ਨਾ। ਹੁਣ ਮੈਂ ਕੋਈ ਇਹਦੇ 'ਚ ਆਪਦੀ ਵਡਿਆਈ ਨਹੀਂ ਕਰ ਰਿਹਾ, ਜਿਉਂ-ਜਿਉਂ ਮੇਰੀ ਉਮਰ ਯਾਨੀ ਕਿ ਜ਼ਿਆਦਾ ਵੱਧਦੀ ਜਾਂਦੀ ਹੈ ਤੇ ਮੈਨੂੰ ਜਿਹੜਾ ਅਧਿਆਪਨ ਦਾ ਕਿੱਤਾ, ਯਾਨੀ ਕਿ ਮੈਂ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ, ਦਿਲਚਸਪੀ ਲੈ ਰਿਹਾ। ਜਿੱਥੇ ਤੱਕ ਮੇਰੇ ਪੜ੍ਹਾਏ ਹੋਏ ਵਿਦਿਆਰਥੀਆਂ ਦੀ ਗੱਲ ਹੈ ਵੀ ਯਾਨੀ ਕਿ ਮੈਂ ਇਹਨੂੰ ਆਪਦੀ ਸੰਪਤੀ ਮੰਨਦਾ, ਯਾਨੀ ਕਿ ਆਪਦੇ ਵਿਦਿਆਰਥੀਆਂ ਨੂੰ ਹਮੇਸ਼ਾ ਮੈਂ ਸੰਪਤੀ ਮੰਨਿਆ।
ਜੀ।
ਮੇਰੇ ਪੜ੍ਹਾਏ ਹੋਏ ਵਿਦਿਆਰਥੀ ਯਾਨੀ ਕਿ ਅਲੱਗ-ਅਲੱਗ ਅਹੁਦਿਆਂ ਦੇ ਉੱਪਰ, ਕੋਈ ਆਰਮੀ 'ਚ, ਕੋਈ ਪੁਲਿਸ ਵਿੱਚ, ਫੋਰਨ ਵਿੱਚ ਵੀ ਸੈਟਲ ਹੋਏ ਹੈ ਜਾਂ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਜੌਬ ਕਰ ਰਹੇ ਨੇ ਤੇ ਰਿਸਪੈਕਟ ਵੀ ਮਿਲ ਰਹੀ ਹੈ। ਇਸ ਕਰਕੇ ਬਸ ਮੈਂ ਇਹੀ ਕਹਿਣਾ ਚਾਹਣਾ ਦਰਸ਼ਕਾਂ ਨੂੰ ਵੀ ਜੇਕਰ ਮੇਰੀ ਜ਼ਿੰਦਗੀ ਦੇ ਵਿੱਚ ਅਧਿਆਪਕ ਦਾ ਕਿੱਤਾ ਨਾ ਹੁੰਦਾ, there will be no existence of mine, ਮੇਰੀ ਜ਼ਿੰਦਗੀ ਦੇ ਵਿੱਚ ਕੋਈ ਹੋਂਦ ਨਹੀਂ ਹੋਣੀ ਸੀ। ਹਾਂਜੀ।
ਇੱਕ।